ਇਕੱਤੀ ਮਾਰਚ ਨੂੰ ਲੈ ਕੇ ਜਿੱਥੇ ਪੰਜਾਬ 'ਚ ਸ਼ਰਾਬ ਸਸਤੀ ਹੋਣ ਦੇ ਕਰਕੇ ਸ਼ਰਾਬੀਆਂ ਦੀ ਮੌਜ ਲੱਗੀ ਹੋਈ ਹੈ, ਉੱਥੇ ਸ਼ਰਾਬ ਤਸਕਰ ਵੀ ਵੱਡੇ ਪੱਧਰ ਤੇ ਸਸਤੀ ਸ਼ਰਾਬ ਨੂੰ ਸਟੋਰ ਕਰਨ ਵਿੱਚ ਜੁਟੇ ਹੋਏ ਹਨ। ਪੁਲਿਸ ਵੀ ਸ਼ਰਾਬ ਤਸਕਰਾਂ ਨੂੰ ਫੜਨ ਵਿੱਚ ਲੱਗੀ ਹੋਈ ਹੈ। ਮੋਰਿੰਡਾ ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਇਕੱਤੀ ਪੇਟੀਆਂ ਦੇ ਨਾਲ ਇੱਕ ਤਸਕਰ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਪੁਲਿਸ ਨੇ ਇਸ ਨੂੰ ਦਬੋਚਿਆ, ਉਸ ਸਮੇਂ ਇਹ ਤਸਕਰ ਕੁਰਾਲੀ ਤੋਂ ਇਕੱਤੀ ਪੇਟੀਆਂ ਮਹਿੰਦਰਾ ਪਿਕਅਪ ਜੀਪ ਵਿੱਚ ਭਰ ਕੇ ਮੋਰਿੰਡਾ ਵੱਲ ਲਿਜਾ ਰਿਹਾ ਸੀ। ਮੋਰਿੰਡਾ ਪੁਲਿਸ ਨੇ ਫੜੇ ਗਏ ਤਸਕਰ ਖਿਲਾਫ ਐਕਸਾਈਜ਼ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਸ਼ਰਾਬ ਤਸਕਰ ਸਸਤੀ ਸ਼ਰਾਬ ਹੋਣ ਤੋਂ ਬਾਅਦ ਮਹਿੰਗੇ ਭਾਅ ਵਿੱਚ ਵੇਚਣ ਦੇ ਫਿਰਾਕ ਵਿੱਚ ਸਨ। ਇਹ ਵੀ ਖਦਸ਼ਾ ਹੈ ਕਿ ਆਗਾਮੀ ਲੋਕ ਸਭਾ ਚੋਣਾਂ 'ਚ ਵੀ ਇਹ ਸ਼ਰਾਬ ਵੋਟਰਾਂ ਨੂੰ ਵੰਡੀ ਜਾਣੀ ਸੀ।
ਕੀ ਨਾਂ ਵੀਰੇ ਤੇਰਾ?
ਸਚਿਨ।
ਕਿੱਥੋਂ ਲੈ ਕੇ ਆਇਆ ਸੀ ਦਾਰੂ?
ਕੁਰਾਲੀ ਤੋਂ।
ਇਹ ਵੇਚਣ ਵਾਸਤੇ ਲੈ ਕੇ ਆ ਰਹੇ ਸੀ?
ਨਹੀਂ ਵੀਰੇ।
ਕਾਹਦੇ ਵਾਸਤੇ ਲਈ ਸੀ?
ਵੱਲੋਂ ਜੋ ਸਾਨੂੰ ਹੁਕਮ ਜਾਰੀ ਹੋਏ ਹੈ, ਵੈਸੇ ਜੇ ਅਸੀਂ ਕਹੀਏ ਕਿ ਵੀ ਹੁਣ ਸਖਤੀ ਨਸ਼ੇ ਪੱਤੇ ਤੇ, ਨਸ਼ੇ ਪੱਤੇ ਦੀ ਸਖਤੀ ਪੰਜਾਬ ਪੁਲਿਸ ਦੀ ਪਹਿਲਾਂ ਦੀ ਚੱਲ ਰਹੀ ਹੈਗੀ ਹੈ, ਜੋ ਕਿ ਬਾਕੀ ਪੈਸੇ, ਮਨੀ, ਲਿਕੁਇਡਿਟੀ ਜੋ ਵੀ ਹੈਗਾ, ਉਹ ਅਸੀਂ ਰੂਟੀਨ ਨਾਕੇ ਸਾਡੇ ਲੱਗਦੇ ਹੈਗੇ ਆ, ਸਾਡੀ ਗਸ਼ਤਾਂ ਚੱਲਦੀਆਂ ਹੈਗੀਆਂ ਜਿਹਦੇ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਕੁਝ ਜਗ੍ਹਾ ਕਾਮਯਾਬੀ ਮਿਲੀ ਵੀ ਹੈਗੀ ਹੈ ਪੁਲਿਸ ਨੂੰ। ਐਂਡ ਜਿਸ ਤਰ੍ਹਾਂ ਅਸੀਂ ਸ਼ਰਾਬ ਫੜੀ ਹੈਗੀ ਹੈ ਇਹ ਹੈਵੀ ਮਾਤਰਾ ਦੇ ਵਿੱਚ, ਇਹ ਕੱਲ੍ਹ ਅਸੀਂ ਇਕੱਤੀ ਪੇਟੀਆਂ ਫੜੀਆਂ ਹੈਗੀਆਂ ਸ਼ਰਾਬ ਦੀਆਂ, ਵੀਹ ਮਾਲਵਾ ਨੰਬਰ ਵਨ ਦੀਆਂ ਤੇ ਗਿਆਰਾਂ ਪੇਟੀਆਂ ਰਾਇਲ ਸਟੈਗ ਦੀਆਂ ਹੈਗੀਆਂ।
ਕਿੱਥੋਂ ਲੈ ਕੇ ਆ ਰਹੇ ਸੀਗੇ ਔਰ ਕਿੰਨੇ ਬੰਦੇ ਸੀਗੇ?
ਇਹ ਕੁਰਾਲੀ ਤੋਂ ਲੈ ਕੇ ਆ ਰਹੇ ਸੀ, ਸਚਿਨ ਬਹਿਲ ਨਾਮ ਦਾ ਡਰਾਈਵਰ ਸੀ ਮਹਿੰਦਰਾ ਪਿਕਅਪ ਗੱਡੀ ਦੇ ਵਿੱਚ, ਜੋ ਕਿ ਖੁਦ ਕੁਰਾਲੀ ਦਾ ਰਹਿਣ ਵਾਲਾ ਹੈਗਾ, ਜਿਹਦਾ ਮੋਟਿਵ ਜਿਹੜਾ ਸੀਗਾ ਇਕੱਤੀ ਮਾਰਚ ਕਰਕੇ ਸਸਤੀ ਸ਼ਰਾਬ ਕਰਕੇ, ਉਹ ਇਹ ਕਹਿੰਦਾ ਕਿ ਵੀ ਸਸਤੀ ਸ਼ਰਾਬ ਕਰਕੇ ਨੇ ਖਰੀਦੀ ਹੈ ਕਿ ਕੁਛ ਟਾਈਮ ਬਾਅਦ ਮੈਂ ਇਹਨੂੰ ਮਹਿੰਗੀ ਕਰਕੇ ਵੇਚ ਸਕਦਾ ਹੈਗਾ, ਤੇ ਇਹ ਇਹਦਾ ਮੋਟਿਵ ਪਾਇਆ ਗਿਆ ਹੈਗਾ। ਬਾਕੀ ਐਫ ਆਈ ਆਰ ਅਸੀਂ ਲੌਜ ਕਰ ਲਈ ਹੈਗੀ ਹੈ ਤੇ ਅੱਗੇ ਜਾਰੀ ਰਹੇਗਾ ਇਸ ਮਾਨਯ ਅਦਾਲਤ ਦੇ ਜਿਹੜੇ।
ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, ਪੰਜਾਬ ਟੁਡੇ।